ਤੇ ਸਾਡੇ ਉੱਪਰ ਸਰਕਾਰ ਧਮਕੀਆਂ ਦੇ ਰਹੀ ਆ, ਮਾਰੂ ਹਥਿਆਰ ਲੈ ਕੇ ਆ ਰਹੀ ਆ, ਨੌਕਰੀਓਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰਚੇ ਕੀਤੇ ਜਾ ਰਹੇ ਆ। ਸੋ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਸਾਨੂੰ ਕਲੀਅਰ ਕਿਹਾ ਕਿ ਅਸੀਂ ਤੁਹਾਨੂੰ ਬੁਲਾਇਆ ਹੀ ਨਹੀਂ, ਤੁਸੀਂ ਲੈਣ ਕੀ ਆਏ ਹੋ? ਸੋ ਗੱਲਬਾਤ ਚੱਲੀ ਤਾਂ ਉਸ ਗੱਲਬਾਤ 'ਚੋਂ ਇਹ ਗੱਲਬਾਤ ਨਿਕਲ ਕੇ ਆਈ ਕਿ ਤੁਸੀਂ ਪਹਿਲਾਂ ਹੜਤਾਲ ਚੱਕੋ, ਫਿਰ ਸਰਕਾਰ ਸੋਚੇਗੀ। ਸੋ ਕਹਿਣ ਤੋਂ ਭਾਵ ਕਿ ਸਰਕਾਰ ਨਾ ਤਾਂ ਦਸ ਹਜ਼ਾਰ ਸਰਕਾਰੀ ਬੱਸਾਂ ਪਾਉਣਾ ਚਾਹੁੰਦੀ ਹੈ, ਕਹਿੰਦੇ ਕਿ ਰਾਤੋਂ ਰਾਤ ਕਿਵੇਂ ਪੈ ਜਾਣਗੀਆਂ, ਤੇ ਨਾ ਹੀ ਸਰਕਾਰ ਕਿਸੇ ਕੰਮ ਇਹਨੂੰ ਪੱਕਾ ਕਰਨਾ ਚਾਹੁੰਦੀ ਹੈ। ਸੋ ਪੰਜਾਬ ਦੇ ਟਰਾਂਸਪੋਰਟ ਮਿਨਿਸਟਰ ਵੱਲੋਂ ਤੇ ਸਾਡੇ ਮਹਿਕਮੇ ਦੇ ਅਧਿਕਾਰੀ ਡਾਇਰੈਕਟਰ ਸਟੇਟ ਟਰਾਂਸਪੋਰਟ ਵੱਲੋਂ ਜਨਤਕ ਮੈਸੇਜ ਪਾਏ ਜਾ ਰਹੇ ਆ ਕਿ ਅਸੀਂ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਹੜਤਾਲ ਤੇ ਬੈਠੇ ਆ punbus ਤੇ PRTC ਦੇ, ਅਸੀਂ ਬੁਲਾ ਰਹੇ ਹਾਂ ਮੀਟਿੰਗ ਲਈ, ਇਹ ਹੱਲ ਨਹੀਂ ਕੱਢਣਾ ਚਾਹੁੰਦੇ। ਸੋ ਅਸੀਂ ਕਲੀਅਰ ਕਰ ਦਈਏ ਕਿ ਹੁਣ ਤੱਕ ਸੱਤ ਤਰੀਕ ਤੋਂ ਅਸੀਂ ਹੜਤਾਲ ਤੇ ਬੈਠੇ ਹਾਂ, ਸਾਡੀ ਕੋਈ ਵੀ ਮੀਟਿੰਗ ਜਾਂ ਮੀਟਿੰਗ ਦੀ ਚਿੱਠੀ ਜਾਂ ਸਾਨੂੰ ਕਿਸੇ ਵੀ ਅਧਿਕਾਰੀ ਨੇ ਫੋਨ ਕਰਕੇ ਮੀਟਿੰਗ ਤੇ ਨਹੀਂ ਬੁਲਾਇਆ। ਸੋ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਸਾਡੀ ਤੈਅ ਕਰਵਾਈ ਗਈ ਸੀ, ਮੋਹਾਲੀ ਪ੍ਰਸ਼ਾਸਨ ਨੇ ਉਹਦੇ ਵਾਸਤੇ ਆਏ ਸੀ। ਸੋ ਮੋਹਾਲੀ ਪ੍ਰਸ਼ਾਸਨ ਨੇ ਸਾਨੂੰ ਡਾਇਰੈਕਟਰ ਸਟੇਟ ਟਰਾਂਸਪੋਰਟ ਕੋਲ ਲੈ ਗਏ। ਸੋ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਸਾਨੂੰ ਕਲੀਅਰ ਕਿਹਾ ਕਿ ਅਸੀਂ ਤੁਹਾਨੂੰ ਬੁਲਾਇਆ ਹੀ ਨਹੀਂ, ਤੁਸੀਂ ਲੈਣ ਕੀ ਆਏ ਹੋ? ਸੋ ਗੱਲਬਾਤ ਚੱਲੀ ਤਾਂ ਉਸ ਗੱਲਬਾਤ 'ਚੋਂ ਇਹ ਗੱਲਬਾਤ ਨਿਕਲ ਕੇ ਆਈ ਕਿ ਤੁਸੀਂ ਪਹਿਲਾਂ ਹੜਤਾਲ ਚੱਕੋ, ਫਿਰ ਸਰਕਾਰ ਸੋਚੇਗੀ। ਸੋ ਕਹਿਣ ਤੋਂ ਭਾਵ ਕਿ ਸਰਕਾਰ ਨਾ ਤਾਂ ਦਸ ਹਜ਼ਾਰ ਸਰਕਾਰੀ ਬੱਸਾਂ ਪਾਉਣਾ ਚਾਹੁੰਦੀ ਹੈ, ਕਹਿੰਦੇ ਕਿ ਰਾਤੋਂ ਰਾਤ ਕਿਵੇਂ ਪੈ ਜਾਣਗੀਆਂ, ਤੇ ਨਾ ਹੀ ਸਰਕਾਰ ਕਿਸੇ ਕੰਮ ਇਹਨੂੰ ਪੱਕਾ ਕਰਨਾ ਚਾਹੁੰਦੀ ਹੈ। ਸੋ ਸਮੂਹ ਜਨਤਕ ਜਥੇਬੰਦੀਆਂ ਨੂੰ, ਕਾਂਗਰਸ ਸਮੂਹ ਕਿਸਾਨ ਜਥੇਬੰਦੀਆਂ ਨੂੰ ਤੇ ਸਮੂਹ ਆਮ ਜਨਤਾ ਨੂੰ ਸਾਡੀ ਅਪੀਲ ਆ ਕਿ ਮੰਤਰੀ ਜੋ ਢੋਂਗ ਅਪਣਾ ਰਿਹਾ, ਸੋਸ਼ਲ ਮੀਡੀਆ ਤੇ ਵਾਇਰਲ ਕਰ ਰਿਹਾ, ਝੂਠ ਮਾਰ ਰਿਹਾ, ਤੇ ਜੋ ਸਾਡੇ ਅਧਿਕਾਰੀ ਕਰ ਰਹੇ ਆ ਉਹ ਬਿਲਕੁਲ ਝੂਠੇ ਬਿਆਨ ਦੇ ਰਹੇ, ਖੋਖਲੇ ਦੇ ਰਹੇ ਆ। ਸੋ ਇਸ ਕਰਕੇ ਸਮੂਹ ਜਨਤਕ ਜਥੇਬੰਦੀਆਂ ਸਾਡੀ ਹਮਾਇਤ ਕਰਨ, ਕਿਉਂਕਿ ਅਸੀਂ ਇਸ ਟਰਾਂਸਪੋਰਟ ਦੇ ਖੇਤਰ ਨੂੰ, ਸਰਕਾਰੀ ਅਦਾਰੇ ਨੂੰ ਬਚਾਉਣ ਦੀ ਲੜਾਈ ਲੜਦੇ ਆ। ਸੋ ਕੱਲ੍ਹ ਨੂੰ ਅਸੀਂ ਖਰੜ ਵਿਖੇ ਪ੍ਰੋਗਰਾਮ ਰੱਖਿਆ, ਉਹਦੇ ਪ੍ਰੋਗਰਾਮ ਦੇ ਵਿੱਚ ਸਮੂਹ ਜਨਤਕ ਤੇ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਆ ਸਕਦੀਆਂ ਵੱਧ ਚੜ੍ਹ ਕੇ ਹਿੱਸਾ ਲੈਣ। ਤੇ ਸਾਡੇ ਉੱਪਰ ਸਰਕਾਰ ਧਮਕੀਆਂ ਦੇ ਰਹੀ ਆ, ਮਾਰੂ ਹਥਿਆਰ ਲੈ ਕੇ ਆ ਰਹੀ ਆ, ਨੌਕਰੀਓਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰਚੇ ਕੀਤੇ ਜਾ ਰਹੇ ਆ। ਸੋ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਸੋ ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਇਹਨਾਂ ਦੇ ਝੂਠੇ, ਜਿਵੇਂ ਝੂਠੇ ਵਾਅਦੇ ਕਰਦੇ ਆ, ਉਵੇਂ ਹੀ ਸਾਡੇ ਨਾਲ ਟਰਾਂਸਪੋਰਟ ਮਿਨਿਸਟਰ ਨੇ ਗੁਰੂ ਬਾਬੇ ਨਾਨਕ ਦੀ ਫੋਟੋ ਦੇ ਉੱਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਮੈਂ ਪਹਿਲੀ ਕੈਬਨਿਟ 'ਚ ਤੁਹਾਡਾ ਹੱਲ ਕਰਾਊਂਗਾ। ਉਹ ਸਹੁੰ ਸਾਡੇ ਨਾਲ ਛੇ ਤਰੀਕ ਨੂੰ ਦਸਵੇਂ ਮਹੀਨੇ ਨੂੰ ਖਾਧੀ ਸੀ ਇਹਨੇ, ਪਰ ਸਾਡਾ ਹੁਣ ਤੱਕ ਹੱਲ ਨਹੀਂ ਕਰਾਇਆ। ਸੱਤਰ ਤੋਂ ਬਹੱਤਰ ਦਿਨ ਅਸੀਂ ਇਹਦਾ ਵੇਟ ਕਰਦੇ ਰਹੇ ਹਾਂ, ਮਜਬੂਰੀ 'ਚ ਆ ਕੇ ਅਸੀਂ ਹੜਤਾਲ ਕੀਤੀ ਆ। ਸੋ ਇਸ ਕਰਕੇ ਸਾਡੀ ਗੱਲ ਹੈ ਜਿਹੜੀ ਉਹ ਆਮ ਜਨਤਾ ਤੱਕ ਪਹੁੰਚਣੀ ਜ਼ਰੂਰੀ ਸੀ। ਇਸ ਗੱਲ ਨੂੰ ਪਹੁੰਚਾਉਣ ਲਈ ਅਸੀਂ ਆਮ ਜਨਤਾ ਤੱਕ, ਮੈਂ ਜਨਤਾ ਦੇ ਸਾਹਮਣੇ ਆਇਆ। ਸੋ ਬੇਨਤੀ ਹੈ ਕਿ ਜਨਤਾ ਸਾਡੀ ਹਮਾਇਤ ਕਰੇ, ਸਾਡਾ ਸਾਥ ਦੇਵੇ। ਸੋ ਇੰਨੀ ਬੇਨਤੀ ਕਰਦਾ ਹੋਇਆ ਫਿਰ ਤੋਂ ਇੱਕ ਵਾਰ ਆਸ ਕਰਦਾ ਕਿ ਸਰਕਾਰ ਜ਼ਰੂਰ ਇਹਨਾਂ ਕੱਚੇ ਕਾਮਿਆਂ ਦਾ ਜਲਦੀ ਹੱਲ ਕੱਢੇਗੀ। ਧੰਨਵਾਦ ਜੀ।
ਆ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਭਰਾਵੋ, ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੋਵੇਗੀ ਕਿ ਪੰਜਾਬ ਰੋਡਵੇਜ਼, P R T C ਤੇ punbus ਦੇ ਵਿੱਚ ਜਿਹੜੀ ਐਂ ਕਹਿ ਲਓ ਵੀ ਸਰਕਾਰੀ ਟਰਾਂਸਪੋਰਟ ਹੈ, ਉਸ ਦੇ ਵਿੱਚ ਜਿਹੜੇ ਕੱਚੇ ਕਾਮੇ ਸੀ, ਕੱਚੇ ਕਰਮਚਾਰੀ ਸੀ, ਡਰਾਈਵਰ, ਕੰਡਕਟਰ, ਉਹਨਾਂ ਨੂੰ ਇਸੇ ਕੈਪਟਨ ਸਰਕਾਰ ਨੇ, ਕਾਂਗਰਸ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਰੈਗੂਲਰ ਕਰਨ ਦਾ ਵਾਅਦਾ ਕੀਤਾ ਸੀਗਾ ਤੇ ਲਗਭਗ ਪੰਜ ਸਾਲ ਬੀਤ ਗਏ, ਉਹਨਾਂ ਨੂੰ ਕੋਈ ਪੱਕੇ ਕਰਨ ਦਾ ਉਹਨਾਂ ਨੇ ਅਜੇ ਤੱਕ ਜਿਹੜਾ ਵਾਅਦਾ ਉਹ ਅਮਲ 'ਚ ਨਹੀਂ ਲਿਆਂਦਾ। ਇਸ ਦੇ ਰੋਸ ਵਜੋਂ ਉਹਨਾਂ ਦਾ ਜਿਹੜਾ ਜਮਹੂਰੀ ਹੱਕ ਹੈ, ਉਹਨਾਂ ਨੇ protest ਕੀਤਾ ਸੀ, ਸਟ੍ਰਾਈਕ ਕੀਤੀ ਸੀਗੀ। ਪੰਜਾਬ ਸਰਕਾਰ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ, ਉਹਨਾਂ ਦੀ ਜਾਇਜ਼ ਮੰਗ ਸੁਣਨ ਦੀ ਬਜਾਏ ਆਪਣਾ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਉਹਨਾਂ 'ਤੇ ਪਰਚੇ ਦਰਜ ਕਰਤੇ ਅਤੇ ਉਹਨਾਂ ਨੂੰ ਨੌਕਰੀਆਂ 'ਚੋਂ ਕੱਢਣ ਦਾ ਧਮਕੀ ਦੇਤੀ ਪੱਕੇ ਕਰਨ ਦੀ ਬਜਾਏ। ਸੋ ਇਹ ਬਿਲਕੁਲ ਧੱਕੇਸ਼ਾਹੀ ਹੈ, ਜ਼ਬਰ ਹੈ, ਨਾਦਰਸ਼ਾਹੀ ਫਰਮਾਨ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਸ ਸਰਕਾਰ ਦਾ ਜੋ ਕਦਮ ਹੈ, ਜਾਬਰ ਕਦਮ ਹੈ, ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਨੂੰ ਵਾਰਨਿੰਗ ਦਿੰਦੇ ਹੋਏ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਾਇਜ਼ ਗੱਲ ਸੁਣੋ। ਉਹ ਸਾਡੇ ਧੀਆਂ ਪੁੱਤ ਹੈ ਕਿਸਾਨਾਂ ਦੇ, ਅਤੇ ਉਹਨਾਂ ਨੂੰ ਐ ਨਾ ਸਮਝ ਲਓ ਵੀ ਇਕੱਲੇ ਪੰਜ ਸੱਤ ਜਾਂ ਜਿਹੜੇ ਇਕੱਲੇ ਕਿਸੇ ਨਾਲ ਸੰਬੰਧ ਨਹੀਂ। ਜੇ ਉਹਨਾਂ ਦਾ ਕੇਸ ਵਾਪਸ ਨਾ ਹੋਏ, ਉਹਨਾਂ ਦੀ ਜਾਇਜ਼ ਮੰਗ ਹੈ ਜਿਹੜੀ ਰੈਗੂਲਰ ਹੋਣ ਦੀ ਨਾ ਮੰਨੀ ਗਈ, ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਦੂਜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਡਟ ਕੇ ਉਹਨਾਂ ਦੀ ਪਿੱਠ 'ਤੇ ਖੜਾਂਗੇ। ਅਤੇ ਨਾਲ ਹੀ ਮੇਰਾ ਜਿਹੜਾ ਪਨਸਪ ਦੇ punjab roadways ਦੇ ਕਰਮ ਮੁਲਾਜ਼ਮਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਉਹ ਘਬਰਾਉਣ ਨਾ, ਡਟ ਕੇ ਇਹਦਾ ਟਾਕਰਾ ਕਰਨ ਅਤੇ ਅਸੀਂ ਤੁਹਾਡੇ ਨਾਲ ਹੈ। ਕੋਈ ਇਹਨਾਂ ਦੇ ਹੀਨ ਮੰਨਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ, ਡਟ ਕੇ ਖੜੋ, ਕੋਈ ਤੁਹਾਡੀ ਗ੍ਰਿਫਤਾਰੀ ਨਹੀਂ ਕਰ ਸਕੂਗਾ, ਕੋਈ ਤੁਹਾਡੇ 'ਤੇ ਪਰਚੇ ਤੁਹਾਡੇ ਰੱਦ ਕਰਾਵਾਂਗੇ। ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ, ਕੋਈ ਮੂਹਰੇ ਵੋਟਾਂ 'ਚ ਆਉਣ ਦੇ, ਉਦੋਂ ਇਹਨਾਂ ਨੂੰ ਇਹਨਾਂ ਨੂੰ ਸਬਕ ਸਿਖਾਵਾਂਗੇ। ਸਾਰਿਆਂ ਨੇ ਡਟੇ ਰਹਿਣਾ, ਅਸੀਂ ਤੁਹਾਡੇ ਨਾਲ ਹੈ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।